ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਚਾਰ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਬਈ, ਸਿੰਘ ਡੇਅਰੀ ਫਾਰਮ ਚੋਂ ਬਣਾ ਰਹੇ ਹਾਂ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ, ਵਧੀਆ, ਕਿਰਪਾ ਗੁਰੂ ਦੀ।
ਚਲੋ ਵਧੀਆ ਵਧੀਆ ਚੱਲਦਾ ਕੰਮ ਤਾਂ।
ਹਾਂ, ਸੋਹਣਾ ਚੱਲਦਾ।
ਚਲੋ, ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ। ਫੋਨ ਨੰਬਰ ਹੈ 99154 66734।
ਨੇੜੇ ਪਿੰਡ ਭਦੌੜ ਰਹਿ ਜਾਂਦਾ।
ਨੇੜੇ ਪਿੰਡ ਜੇ ਤਾਂ ਆਪਾਂ ਭਗਤੇ ਵਾਲੇ ਤੇ ਮੋਗੇ ਵਾਲੇ ਪਾਸੇ ਆਉਂਦੇ ਤਾਂ ਭਦੌੜ ਰਹਿ ਜਾਂਦਾ। ਜੇ ਆਪਾਂ ਮੰਨ ਲਾ ਵੀ ਬਰਨਾਲੇ ਵਾਲੀ ਸਾਈਡ ਤੋਂ ਉਹਨੇ ਸਹਿਣਾ ਰਹਿ ਜਾਂਦਾ, ਤਪੇ ਵਾਲੀ ਸਾਈਡ ਤੋਂ ਮੰਨ ਲਾ ਵੀ ਜੈਮਲ ਸਿੰਘ ਵਾਲਾ ਅਲੀ ਰਹਿ ਜਾਂਦਾ।
ਠੀਕ ਹੈ ਬਾਈ। ਬਾਈ ਇਧਰੋਂ ਸ਼ੁਰੂ ਕਰਦੇ ਹਾਂ। ਕਿਹੜਾ ਸੂਆ ਸੂਈ ਹੈ ਬੈੜ?
ਇਹ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹ ਮੰਨ ਲਓ ਵੀ ਰਾਤ ਸੂਈ ਹੈ।
ਰਾਤ ਸੂਈ ਹੈ।
ਹਾਂ, ਜੇਰ ਵਗੈਰਾ ਓਕੇ ਆ, ਬੱਚਾ ਦਿੱਤਾ ਹੈਗਾ ਵੱਛੀ।
ਬੱਚਾ ਕੀ ਦੇਤਾ? ਵੱਛੀ ਦਿਖਾ ਪਹਿਲਾਂ ਬਾਈ।
ਹਾਂ, ਵੱਛੀ ਟੌਪ ਹੈ, ਡੈਨਮਾਰਕ ਆ, 40116 ਦੀ ਹੈ।
40 116 ਦੀ ਵੱਛੀ ਨੂੰ ਜਨਮ ਦਿੱਤਾ।
ਹਾਂ, ਦੇਖ ਗੁਲਾਬੀ ਥਣ, ਗੁਲਾਬੀ ਨਾਸ, ਇਹ ਲੈ ਬੱਚਾ ਕੋਈ ਕਹਿ ਨਹੀਂ ਸਕਦਾ ਬਹੁਤ।
ਵੱਛੀ ਬਾਈ ਟੌਪ ਕਲਾਸ ਹੈ। ਨੋਜ ਦੇਖ। ਹਾਂ ਲੈ, ਸਹੀ ਗੱਲ ਆ ਬਾਈ, ਕੁਆਲਿਟੀ ਫੁੱਲ ਆ ਹਨਾ।
ਹਾਂ, ਫੁੱਲ ਕੁਆਲਿਟੀ ਹੈ। ਬੰਦੇ ਨੇ ਦੱਸਿਆ ਹੀ 1500 ਰੁਪਏ ਟੀਕਾ ਭਰਾਇਆ ਸੀ। ਹਾਂ,
1500 ਰੁਪਏ ਦਾ। ਠੀਕ ਆ। ਤੇ ਮਾਂ ਵੀ ਖੈਰ ਇਹਦੀ ਚੰਗੀ ਆ ਬਾਈ।
ਮਾਂ ਤੈਨੂੰ ਦੇਖ ਦੂਗੀ, ਮਾਂ ਦਾ ਅੰਤ ਦੇਖ ਲੂ।
ਸਹੀ ਗੱਲ ਆ ਬਾਈ। ਖੋਲੀ ਬਾਈ। ਸਮੀ ਭਲੀ ਆ, ਰਾਜੀ ਆ। ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰਿਆ, ਪੰਡ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ ਬਾਈ। ਕਿੰਨੇ ਬੋਲੇ ਤੋਂ ਸਟਾਰਟ ਆ ਹੁਣ?
ਹੁਣ ਮੰਨ ਲਓ ਵੀ ਆਪਾਂ ਸੁਬਾਹ ਚੋਇਆ ਹੈਗਾ 9 ਲੀਟਰ ਬੋਲਾ, ਸਿਰ ਪਾਈ ਆ, ਤੈਨੂੰ ਪਤਾ ਛੱਡਣਾ ਪੈਂਦਾ।
ਠੀਕ ਆ।
ਬਾਕੀ ਅੱਜ ਸ਼ਾਮ ਨੂੰ ਖਾਲੀ ਹੋ ਜੂ, ਕੱਲ ਨੂੰ ਸੁਬਾਹ ਤੋਂ ਚਵਾਈ ਹੋਊ, ਫੇਰ ਆਪਣਾ ਕਲੀਅਰ ਹੋ ਜੂ। ਇੱਕ ਗੱਲ ਦਾ ਮੈਂ ਵਾਅਦਾ ਕਰਦਾ ਵੀ 25 ਕਿਲੋ ਦੁੱਧ ਖੁੱਲ੍ਹਾ ਡੁੱਲਾ ਵੈੜ ਆਰਾਮਦਾਰੀ ਨਾਲ ਪਾਊ।
ਠੀਕ ਆ।
ਬਾਕੀ ਜਾਨਵਰ ਦੋ ਹੈ, ਜਗਾੜ ਦੇਖ ਵੈੜ ਦੇ ਥੱਲੇ ਲੱਗਿਆ।
ਜਗਾੜ ਬਹੁਤ ਚੰਗਾ, ਵੱਡੀ ਗੱਲ ਆ ਬਈ। ਤੇ ਨਗ ਦੋ ਮਿਲ ਜਾਣੇ ਆ, ਕਿਉਂ ਬੱਚਾ ਮਗਰ ਵੱਛੀ ਆ, ਚੰਗੇ ਸੀਮਨ ਦੀ ਆ ਬਈ।
ਹਾਂ,
ਤੇ ਟੀਕਾ ਵੀ ਬਾਈ ਨੇ ਦੱਸਿਆ, ਫਿਰ ਸੈਕਸਡੀ ਭਰਾਇਆ ਹੋਊਗਾ ਨਾ ਚੰਗਾ। ਤੋਰਾ ਤਾਰਾ ਦੇਖੋ ਬਈ ਬਾੜ।
ਹਲੇ ਤਾਂ ਮੈਂ ਮੰਨ ਲਾ ਵੀ ਹਲੇ ਤਾਂ ਪੱਠਾ ਤੱਥਾ ਵੈੜ ਨੇ ਚੱਕਣਾ ਹੈਗਾ, ਉਹ ਕੱਖ ਚੱਕ ਕੇ ਡੂਢੀ ਬਣ ਜਾਣਾ ਵੈੜ ਨੇ। ਤੇ ਕਿਹੋ ਜਿਹਾ ਦੇਖ ਨੇੜੇ ਨੇੜੋਂ ਦਿਖਾ ਮਾੜਾ ਜਿਹਾ ਲੇਵਾ ਲੂਆ ਤੇ ਥਣ ਦੇ ਗਲਾਸ ਵਰਗਾ ਲੱਗਾ ਤੇ ਚੋਣ ਇੰਨਾ ਮੋਟਾ ਸਾਡੇ
ਸਹੀ ਗੱਲ ਆ ਬਈ, ਸਹੀ ਗੱਲ। ਮੈਂ ਕਹਿੰਦਾ ਰੋਕ ਬਾਈ। ਲੇਵਾ ਲੂਵਾ ਕਮਾਲ ਦਾ ਬਈ। ਲੈ ਬਾਈ, ਸੋਹਣਾ ਅਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਨੇੜ ਤੋਂ ਲੇਵਾ ਦਿਖਾਉਂਦੇ ਆ ਇੱਕ ਵਾਰੀ। ਲੈ ਬਾਈ, ਨਾੜਾ ਨੂੜਾ ਫੁੱਲ ਆ ਬਾਈ, ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵੇ ਵਰਗੇ ਥਣ। ਨਾੜਾ ਦੇਖੋ ਬਾਈ, ਕਿਆ ਬਾਤ ਆ। ਨਾੜ ਬਹੁਤ ਚੰਗੀ ਆ ਨਾ, ਵੱਡੀ ਨਾੜ।
ਬਹੁਤ।
ਰੋਗ ਰੋਗ ਦਾ ਚੋਣ ਆ, ਸਵਾਦ ਆ ਜਾਂਦਾ ਜੋ ਚੋਣੇ ਆ।
ਮੋਟੀ ਮੋਟੀ ਚਵਾਈ ਹੋਊ ਨਾ।
ਹਾਂ, ਮੋਟੀ ਮੋਟੀ ਚਵਾਈ ਹੈ।
ਠੀਕ ਆ ਬਾਈ, ਖੜਨੀ ਖੁੜਨੀ ਵੈੜ ਦੀ ਚੈੱਕ ਕਰ ਲਓ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। 25 ਲੀਟਰ ਦੁੱਧ ਦੀ ਬਾਈ ਕਹਿੰਦਾ ਮੈਂ ਇਹਦੇ ਤੋਂ ਉਮੀਦ ਕਰਦਾ ਹੈਗਾ।
ਹਾਂ,
ਲੈ ਚੱਲ ਬਾਈ, ਬਰੀਕੀ ਬਰੂਕੀ ਜੇ ਬਹੁਤ ਹੈਗੀ, ਠੰਡੀ ਠੰਡੀ ਫੁੱਲ ਆ,
ਠੰਡੀ ਦਾ ਕੋਈ ਅੰਤ ਨਹੀਂ।
ਕਹਿੰਦੀ ਕੁਛ ਨਹੀਂ ਹੈ।
ਮੈਂ ਕਿਹਾ ਡੱਕਾ ਨਹੀਂ ਕਹਿੰਦੀ।
ਠੀਕ ਆ, ਮੁੱਲ ਕੀ ਰੱਖਿਆ ਫਿਰ ਇਹਦਾ ਜਾਇਜ਼?
ਮੁੱਲ ਇਹਦਾ ਜਾਇਜ਼ ਬਸ ਆਪਾਂ ਲੱਖ ਸਵਾ ਲੱਖ ਨਹੀਂ ਕਰਦੇ, 95,000 ਚੋਂ ਮਾਨਤਾਨ ਕਰਦੇ।
ਮੁੱਲ ਕਰਾਉਣਾ ਬਾਈ ਕਹਿੰਦਾ ਲੱਖੋਂ ਬਾਹਰ ਕਰਾ ਲਓ, 95,000 ਦੀ ਵੈੜ ਆ ਜਿਹੜੀ ਦੇ ਦਾਂਗੇ। ਸਮੀ ਪਲੀ ਆ, ਰਾਜੀ ਆ, ਆਰਡਰ ਕਮਾਲ ਦਾ, ਦੁੱਧ ਚੰਗਾ ਪਾ ਦੂ, ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਵੱਡੀ ਗੱਲ ਆ ਜਿਹੜੀ ਥਣ ਵੀ ਬਹੁਤ ਚੰਗਾ ਲੱਗਿਆ, ਹੱਥੀਂ ਚੋਲਾ ਚਾਹੇ ਮਸ਼ੀਨ ਨਾਲ ਚੋਲਾ, ਕੋਈ ਚੱਕਰ ਹੀ ਨਹੀਂ।
ਸਾਰੇ ਪੱਖ ਚੋਂ ਚੰਗੀ ਹੈ, ਸਾਰੇ ਪੱਖ ਚੋਂ ਚੰਗੀ ਹੈ, ਕਿਸੇ ਪੱਖੋਂ ਘੱਟ ਨਹੀਂ।
ਸਹੀ ਗੱਲ ਆ ਬਾਈ, ਘੱਟ ਨਹੀਂ ਲਾ, ਠੰਡੀ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਵੀ ਨਹੀਂ।
ਲੈ ਮੈਂ ਕਿਹਾ ਅੰਤ ਟਾਲ ਨਹੀਂ ਕਹਿੰਦੀ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਇਹ?
ਇਹ ਮੰਨ ਲਾ ਵੀ ਸੂਆ ਦੂਜਾ ਇਹਦਾ, ਇਹਦੇ ਮਗਰ ਵੀ ਵੱਛੀ ਹੋਈ ਆ।
ਕਿੱਥੇ ਆ ਬੱਚੀ ਇਹਦੀ?
ਇਹਦੀ ਵੱਛੀ ਆ ਕਾਲੀ ਡੱਬੀ ਖੜੀ ਆ ਜਿਹੜੀ ਛੋਟੀ।
ਜਿਹੜੀ ਖੜੀ ਆ।
ਹਾਂ,
ਬੱਚਾ ਬਈ ਵੱਛੀ ਆ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਵੱਛੀ ਚੰਗੀ ਆ ਨਾ,
ਮੈਂ ਕਿਹਾ ਪੂਰੀ ਚੰਗੀ ਆ ਵੱਛੀ, ਹਾਈ ਜਰਸੀ ਆ, ਊਂ ਵੱਛੀ ਆ ਗਈ ਐਚਐਫ ਦੇ ਵਿੱਚ ਰੰਗ, ਵੱਛੀ ਜਰਸੀ ਆ ਪਿਓਰ।
ਖੈਰ ਬੈਡ ਵੀ ਚੰਗੀ ਆ। ਸਹੀ ਗੱਲ ਆ। ਵੱਛੀ ਜਰਸੀ ਆ ਪਿਆ, ਸਹੀ ਗੱਲ ਆ।
ਹਾਂ, ਆ ਜਾ ਪੁੱਤ।
ਚਮਕ ਚੰਗੀ ਆ, ਬਰੀਕੀ ਜੀ ਚ ਬੈੜ, ਵੈਸੇ ਦੁੱਧ ਨੂੰ ਚੰਗੀ ਹੋ।
ਮੈਂ ਪੂਰੀ ਪੂਰੀ ਫੁੱਲ ਚੰਗੀ ਆ ਵੱਛੀ।
ਠੀਕ ਆ।
ਹਲੇ ਥੋੜਾ ਜਿਹਾ ਪਤਾ ਕੀ ਉਪਰਾ ਕਰਦੀ ਆ, ਘਰ ਦੇ ਨਾ ਘਰੇ ਸੀ, ਘਰੋਂ ਰੱਖੀ ਵੀ ਸੀ, ਹਲੇ ਖਿੱਚ ਕਰਦੀ ਆ ਪਿੱਛੇ ਦੀ।
ਠੀਕ ਆ, ਖਿੱਚ ਕਰਦੀ ਆ ਨਾ।
ਹਾਂ,
ਫੇਸ ਬੜਾ ਪਿਆਰਾ, ਤੋਰਾ ਤਾਰਾ ਚੰਗਾ, ਚਮਕ ਚੰਗੀ ਆ, ਪਤਲੇ ਜੇ ਪਿੰਡੇ ਦੀ ਆ ਬਈ, ਦੁੱਧ ਵਾਲੀ ਵੈੜ ਆ ਗਈ, ਬਾਹਲੀ ਬਰੀਕੀ ਆ ਗਈ।
ਦੁੱਧ ਬਾਹਲੀ ਬਰੀਕੀ ਆ।
ਵੱਡੀ ਗੱਲ ਆ ਬੱਚਾ ਇਹਦੇ ਮਗਰ ਹੀ ਵੱਛੀ ਆ, ਕਿਉਂ ਵੱਛੀ ਨੇ ਵੀ ਬਈ ਨਾਲ ਹੀ ਤਿਆਰ ਹੋ ਜਾਣਾ।
ਹਾਂ, ਤੇ ਥਣ ਇਹਦਾ ਵੀ ਚੋਣ ਰੂੰ ਵਰਗਾ ਜ਼ਿਆਦਾ ਦੁੱਧ ਤਾਂ ਸੀਗਾ।
ਕਿੰਨਾ ਬੋਲਾ?
ਹੁਣ ਮੰਨ ਲਾ ਵੀ ਅਗਲਾ 11 ਕੁ ਲੀਟਰ ਮੰਨ ਕੇ ਲੈ ਲੇ, ਦੁੱਧ 12-13 ਕਿਲੋ ਸੀ।
ਠੀਕ ਆ,
ਕੇਰਾਂ ਥੋੜਾ ਜਿਹਾ ਉਪਰਾ ਕਰਿਆ ਕਰਕੇ ਪਸ਼ੂ ਚੱਕ ਜਾਂਦਾ ਤੇ ਹਲੇ ਜੀ ਲਾਊ, ਇਹਦੇ ਬਾਹਰ ਨੂੰ ਖਿੱਚਦੀ ਹੈਗੀ।
ਚੱਕ ਜਾਣਾ, ਸਹੀ ਗੱਲ ਆ। ਜੀ ਲਾਉਗੀ, ਖਿੱਚਦੀ ਆ। ਤੋਰਾ ਤਾਰਾ ਕਮਾਲ ਦਾ, ਕੱਦ ਚੰਗਾ, ਸਮੀ ਪਲੀ ਆ ਬੈਡ ਪਈ। ਭਾਅ ਕਿੱਡਾ ਹੈਗਾ ਫਿਰ?
ਭਾਅ ਬਸ ਇਹਦਾ ਆਪਾਂ 47,000 ਚੋਂ ਮਾਨਤਾਨ ਕਰਾਂਗੇ, 50 55 ਨਹੀਂ ਮੰਗਦੇ, ਕੋਈ ਫਾਇਦਾ ਨਹੀਂ ਉਹਦਾ।
ਠੀਕ ਆ ਬਾਈ, ਲੈ ਚੱਲ ਵੀਰੇ। 47,000 ਰੁਪਈਆ ਮੁੱਲ ਆ, ਵਿੱਚੋਂ ਮਾਨਤਾਨ ਜਿਹੜਾ ਜ਼ਰੂਰ ਹੋ ਜਾਊ। ਮੁੱਲ ਜਾਇਜ਼ ਆ, ਸੂਈ ਸਵਾਈ, ਬੱਚਾ ਮਗਰ ਵੱਛੀ, ਆਰਡਰ ਬਹੁਤ ਚੰਗਾ, ਥਣ ਚੰਗਾ।
ਬਾਕੀ ਮੱਝਾਂ ਵਰਗਾ ਦੁੱਧ ਆ ਡਾਕਟਰ, ਸੀਲ ਸੂਲ ਦਾ ਗਰੀਬ ਦਾ, ਜਿਵੇਂ ਕੋਈ ਅਗਲਾ ਕਹਿੰਦਾ ਖਿੱਚਦੀ ਭੱਜਦੀ ਹੈ ਨਾ, ਕੋਈ ਵਾਸਤਾ ਵੀ ਨਹੀਂ।
ਕਹਿੰਦੀ ਕੁਛ ਨਹੀਂ ਨਾ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਮਹਾ ਥਾਣੋਂ ਰੋਗ ਰੋਗ ਦਾ ਥਾਣਾ ਬੱਚੇ।
ਅੱਗੇ ਭਰਾ 3 ਨੰਬਰ,
ਇਹ ਪਹਿਲਾ ਸੂਈ ਸੂਈ ਆ ਬਸ।
ਕਦੋਂ ਸੂਈ ਹੈ?
ਇਹ ਮੰਨ ਲਓ ਵੀ ਕੱਲ ਤੜਕੇ ਦੀ ਸੂਈ ਵੀ ਹੈ।
ਕੱਲ ਤੜਕੇ। ਬੱਚਾ ਕਿਹੜਾ ਇਹਦਾ?
ਬੱਚਾ ਇਹਦਾ ਲਾਲ ਵੱਛੀ ਹੈਗੀ, ਮੰਨ ਲਾ ਵੀ ਗਿਰ ਦਾ ਟੀਕਾ ਭਰਾਇਆ ਵਾ ਇਹ।
ਹਾਂ, ਵੱਛੀ ਆ ਮਗਰ ਨਾ, ਵੱਛੀ ਖੈਰ ਚੰਗੀ ਆ ਹਨਾ, ਚੱਲ ਸਹੀ ਗੱਲ ਆ, ਆਪਦੀ ਬਰੀਡ।
ਹਾਂ, ਇਹਦੇ ਮਗਰ ਵੀ ਵੱਛੀ ਹੈ। ਬੱਚੀ ਗਿਰਦੀ ਐ ਜਮਾ ਐਚਐਫ ਦੇ ਪੇਟੋਂ ਜਨਮਾ, ਤੂੰ ਹਿਸਾਬ ਲਾ ਲਾ। ਤੇ ਵੱਛੀ ਦਾ ਇਹਦਾ ਵੀ ਹਾਲੇ ਥੋੜਾ ਜਿਹਾ ਥਕਾਵਟ, ਥੋੜਾ ਜਿਹਾ ਬਸ ਇੰਨਾ ਕੁ ਵੀ ਕਿਸੇ ਬੰਦੇ ਦੀ ਘਰੇ ਬੁਰਸ਼ ਨਾਲ ਨਹੀਂ ਨਵਾਈ ਵੀ ਹੁੰਦੀ, ਅਸੀਂ ਬੁਰਸ਼ ਨਾਲ ਨਵਾਈ, ਉਹ ਤੋਂ ਚੱਕਦੀ, ਪੈਰ ਚੱਕਦੀ ਨੀ।
ਉਹ ਤੋਂ ਜਾ ਕੇ। ਠੀਕ ਆ ਬਈ, ਆਰਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ, ਆਰਡਰ ਦੀ ਜਿਹੜੇ ਫਿਟਿੰਗ ਆ ਜਿਹੜੀ ਬਹੁਤ ਵਧੀਆ ਹੈਗੀ ਹਨਾ।
ਫਿਟਿੰਗ ਸਿਰਾ ਗਈ।
ਨਾ ਪੁੱਤ।
ਫੇਸ ਬੜਾ ਚੰਗਾ, ਪ੍ਰਿੰਟ ਬੜਾ ਚੰਗਾ, ਚੰਗੀ ਆ, ਵੱਡੇ ਕੱਦ ਚ ਆ, ਤੋਰਾ ਤਾਰਾ ਚੈੱਕ ਕਰ ਲਓ ਬਾਈ, ਕਮਾਲ ਦੀ ਆ। ਬੱਚਾ ਵੀ ਮਗਰ ਵੱਛੀ ਆ, ਵੱਛੀ ਚਲੋ ਗਹਿਰ ਦੇਤੀ, ਆਪਦੀ ਨਸਲ ਦੇ ਵਿੱਚ ਵੱਛੀ ਵੀ ਬਹੁਤ ਚੰਗੀ ਆ। ਵੱਡੀ ਗੱਲ HF ਦੇ ਪੇਟੋਂ ਜਨਮ ਲਿਆ, ਦੁੱਧ ਚੰਗਾ ਪਾਵੇ।
ਵੱਛੀ ਤਾਂ ਮਾੜੀ ਨਿਕਲਦੀ ਨਹੀਂ, ਆਪਣੇ ਆਮ ਲੋਕਾਂ ਨੂੰ ਥੋੜਾ ਜਿਹਾ ਉਹ ਨਹੀਂ। ਇਹ ਤਾਂ ਜਿਹੜੀ HF ਦੇ ਪੇਟੋਂ ਗਿਰ ਹੁੰਦੀ ਹੈਗੀ, ਉਹਦਾ ਮਤਾ ਵੀ ਠੰਡਾ ਨਿਕਲੂ, ਦੁੱਧ ਵੀ ਖਰੀ।
ਸਹੀ ਗੱਲ ਆ ਬਾਈ। ਕਿਉਂ ਕੁਛ ਨਾ ਕੁਛ ਆਪਦੀ ਮਾਂ ਤੇ ਜਾਊ।
ਹਾਂ।
ਠੀਕ ਆ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ। ਕਿੰਨਾ ਦੁੱਧ ਵਾਦਾ ਹੁਣ ਬਾਈ ਇਸ ਲਈ?
ਹੁਣ ਇਹਦੇ ਥੱਲੇ ਮੰਨ ਲੈ ਵੀ 12-13 ਕਿਲੋ ਬੌਹਲੀ ਹੋਊਗੀ ਆਰਾਮਦਾਰੀ ਨਾਲ।
ਡੰਗ ਦੀ ਕਿ ਦੋਨੇ ਡੰਗਾਂ ਦੀ?
ਦੋਨੇ ਡੰਗਾਂ ਦੀ ਹਲੇ ਤਾਂ, ਫਿਰ ਸੂਈ ਤਾਂ ਕੱਲ ਹੈ।
ਸੂਈ ਤਾਂ ਕੱਲ ਆ, ਠੀਕ ਆ।
ਹਾਂ।
ਮੁੱਲ ਕੀ ਹੈ ਤੇ ਜਾਇਜ਼?
ਜਿਉਂ ਜਿਉਂ ਚਵਾਈ, ਇਹਦਾ ਬੜਾ ਵੱਡਾ ਮੁੱਲ ਨਹੀਂ ਆਪਾਂ ਕਰਦੇ ਹੁੰਦੇ। 72,000 ਰੁਪਏ ਚੋਂ ਮਾਣ ਤਾਨ ਕਰ ਦਾਂਗੇ।
ਠੀਕ ਆ। 72,000 ਰੁਪਿਆ ਮੁੱਲ ਆ ਬਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ।
ਚੰਗੀ ਆ ਵਹਿੜ, ਸੁਨੱਖੀ ਆ, ਸੂਈ ਸਵਾਈ ਆ। ਲੈ ਬਈ, ਲੇਵਾ ਚੈੱਕ ਕਰੋ, ਕਿਆ ਬਾਤ ਹੈ। ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਅੱਗੇ ਵੀਰੇ ਲਾਸਟ, ਇਹ ਵੀ ਸੂਈ ਵੀ ਆ?
ਇਹ ਵੀ ਸੂਈ ਵੀ।
ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਵੀ ਹੈ। ਇਹ 20-22 ਦਿਨ ਦੀ ਸੂਈ ਆ। ਆਹ ਵੱਡੀ ਵੱਛੀ ਹੈ।
ਆ ਵੱਛੀ।
ਹਾਂ।
ਵੱਛੀ ਬਹੁਤ ਚੰਗੀ ਹੈ ਨਾ।
ਵੱਛੀ ਵੀ ਚੰਗੀ ਆ, ਗਾਂ ਵੀ ਬਥੇਰੀ ਚੰਗੀ।
20 ਕੁ ਦਿਨਾਂ ਦੀ ਵੱਛੀ ਆ ਬਈ।
ਹਾਂ।
ਗਰੋਥ ਚੰਗੀ ਆ ਵੱਛੀ ਦੀ, ਹੈ ਨਾ?
ਪੂਰੀ ਪੂਰੀ ਟੌਪ। ਥੋੜੀ ਜਿਹੀ ਗਰਮੀ ਚ ਸੂਈ ਕਰਕੇ ਨਾ ਵਹਿੜ ਮਾਲਕਾਂ ਦੇ ਚਾਰ ਚੂਰ ਹੈ ਨਹੀਂ ਸੀਗਾ, ਤੂੜੀ ਹਰੇ ਤੇ ਸੀ।
ਠੀਕ ਆ।
ਇੱਕ ਸਾਂਭ ਬੁੜੀਆਂ ਦੀ ਸੀ, ਬੁੜੀਆਂ ਦੀ ਸਾਂਭ ਤੈਨੂੰ ਪਤਾ ਇੰਨੀ ਚੰਗੀ ਨਹੀਂ ਹੁੰਦੀ। ਥੋੜੇ ਥੱਲਿਓਂ ਇੱਕ ਪੈਰ ਵੱਤ ਕਰਾਉਣ ਵਾਲਾ ਆਪਣੇ ਪੱਕਾ ਥਾਂ ਦਾ ਕਰਕੇ ਮਾੜੀ ਜਿਹੀ ਹੱਕ ਦੀ।
ਠੀਕ ਆ।
ਤੇ ਵਹਿੜ ਦਾ ਇਹਦਾ ਵੀ ਅੰਤ ਕੋਈ ਨਹੀਂ, ਚੋਣ ਚਾਣ ਦਾ, ਹੋਰ ਪਾਸੇ ਦਾ।
ਦੁੱਧ ਕਿੰਨਾ?
ਪਾਊਡਰ ਪਾਡਰ ਤੇ ਚਾਰ ਚੂਰ ਖਾਧਾ ਨੇ।
ਦੁੱਧ ਕਿੰਨਾ ਜੀ ਹੁਣ?
ਦੁੱਧ ਇਸ ਟਾਈਮ ਮੰਨ ਲਓ ਵੀ 17 ਲੀਟਰ।
ਅੱਛਾ।
ਦੁੱਧ ਨੇ 20 ਤੋਂ ਬਾਹਰ ਹੀ ਦੇਣਾ। ਮਾੜਾ ਜਿਹਾ ਮੌਸਮ ਠੰਡਾ ਹੋ ਜਾਣ ਦੇ।
ਠੀਕ ਆ।
ਇੱਕ ਇਹਨੂੰ ਜੀ ਲਾ ਜਾਣ ਦੇ ਆਪਣੇ ਕੋਲ। ਤੇ ਊਂ ਲੈ, ਅੰਤ ਨਹੀਂ ਕੋਈ ਇਹਦਾ ਵੀ ਚੋਣ ਚਵਾਉਣ ਦਾ।
ਜਿਵੇਂ ਮਰਜ਼ੀ ਹੱਥ ਲਾਈ ਚੱਲਣ।
ਹਾਂ।
ਕਹਿੰਦੀ ਕਰਮ ਵਾਲੀ ਕੁਛ ਨਹੀਂ।
ਮੈਂ ਕਿਹਾ ਚਾਰੇ ਵਹਿੜਾਂ ਚੋਂ ਜਿਹਦੇ ਥੱਲੇ ਬਹਿ ਜਾ ਯਾਰ, ਚੁਆਈ ਚ ਜੀ ਲੱਗਦਾ, ਅਗਲਾ ਕਹਿੰਦਾ ਮਸ਼ੀਨ ਲਾਉਣ ਦੀ ਲੋੜ ਨੀ।
ਠੀਕ ਆ।
ਚੱਲ ਪੁੱਤ।
ਚਵਾਈ ਬਾਈ ਕਹਿੰਦਾ ਇੰਨੀ ਕੁ ਚੰਗੀ ਆ ਵੀ ਮਸ਼ੀਨ ਦੇ ਬਰਾਬਰ ਹੀ ਚਵਾਈ ਹੋ ਜਾਂਦੀ ਆ, ਇੰਨੀ ਕੁ ਪੋਲੀ ਆ। ਤੇ ਥਣ ਲੇਵੇ ਦਾ ਵੀ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀ।
ਫੁੱਲ ਚੰਗੀਆਂ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਬਸ ਆਪਾਂ 65,000 ਰੁਪਏ ਚੋਂ ਮਾਣ ਤਾਨ ਕਰ ਦਾਂਗੇ।
65,000 ਰੁਪਿਆ ਮੁੱਲ ਆ, ਮਾਣ।
ਵੱਛੀ ਲਾਹ ਕੇ ਵੀ ਅਗਲਾ ਗੱਭਣ ਤੋਕੜ ਫੱਗਣ ਚ ਵੀ ਵੇਚ ਲੇ, ਤਾਂ ਵੀ 60 62 ਦੀ ਵਿਕਣੀ। ਉਹ ਥੋੜਾ ਜਿਹਾ ਮੂਹਰੋਂ ਨਹੁੰ ਇਹਦੇ ਲੰਬੇ ਵਧੇ ਹੋਏ ਸੀਗੇ, ਥੱਲਿਓਂ ਤਾਂ ਨਹੀਂ ਬੱਤ ਕਰਾਏ ਗਏ ਸਾਥੋਂ।
ਅੱਛਾ।
ਅਸੀਂ ਊਂ ਥੋੜੇ ਜਿਹੜਾ ਮੂਹਰੋਂ ਲੁਹਾਏ ਆ, ਆਹ ਮੂਹਰਲਾ ਨਹੁੰ ਥੋੜਾ ਜਿਹੜਾ ਪੈਰ ਨੱਪਦੀ ਆ, ਕੱਚਾ ਲਿਆ ਵਾ ਪਰਲਾ।
ਠੀਕ ਆ। ਥਣ ਨਾੜਾਂ ਫੁੱਲ ਚੰਗੇ ਨੇ ਬਈ। ਠੀਕ ਆ, ਲੈ ਚੱਲ ਬਈ।
ਚੱਲ।
ਚੰਗੀ ਆ ਹੋਣਾ ਦੁੱਧ ਦੀ। ਸੁਨੱਖੀ ਆ, ਸਹੀ ਗੱਲ ਆ। ਰੁੱਤ ਬਹੁਤ ਚੰਗੀ ਆਉਂਦੀ ਆ।
ਹਾਂ।
ਨਗ ਸੀ ਭਰਾ ਕੋਲੇ ਚਾਰ, ਚਾਰੇ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।